ਗੱਲਬਾਤ ਇਹੋ ਹੀ ਆ ਜੀ, ਮੁੰਡਾ ਉਹਨਾਂ ਕੋਲ ਅੱਗੇ ਜਾਂਦਾ ਹੁੰਦਾ ਸੀ, ਕੋਈ ਸਾਲ ਤੋਂ ਪਤਾ ਨਹੀਂ 6 ਮਹੀਨਿਆਂ ਤੋਂ ਪਹਿਲਾਂ ਜਾਂਦਾ ਸੀ।
ਕੀ ਨਾਮ ਕੀ ਬੇਟੇ ਦਾ?
ਨਵੀਨ।
ਅੱਛਾ।
ਤੇ ਇਹ ਜਦੋਂ ਨਾਲ ਦਾ ਉਹ ਉੱਥੇ ਰਹਿੰਦਾ ਵੀ ਰਿਹਾ ਵਾ, ਬਾਹਰ ਵੀ ਫਿਰਨ ਤੁਰਨ ਜਾਂਦੇ ਰਹੇ, ਉਹਨਾਂ ਦੇ ਮੂੰਹੋਂ ਇਹ ਸੁਣਿਆ ਵਾ।
ਅੱਛਾ।
ਤੇ ਸਾਨੂੰ ਇਸ ਗੱਲ ਦਾ ਪਤਾ ਕੋਈ ਨਹੀਂ ਵੀ ਕਿੱਥੇ ਜਾਂਦਾ, ਸਾਡੇ ਨਾਲ ਕੋਈ ਲੈਣਾ ਦੇਣਾ ਮੁੰਡੇ ਦਾ ਕੋਈ ਨਹੀਂ।
ਠੀਕ ਹੈ।
ਨਾ ਸਾਨੂੰ ਉਹ ਕਮਾਈ ਦਿੰਦਾ ਸੀ, ਆਪਣਾ ਕਮਾਉਂਦਾ ਸੀ ਤੇ ਆਪਣਾ ਹੀ ਖਾਂਦਾ ਸੀ। ਉਹ ਤੇ ਫਿਰ ਮੁੜ ਕੇ ਜਦੋਂ ਕੁੜੀ ਨਿਕਲ ਗਈ ਆ, ਮੁੜ ਕੇ ਸਾਡੇ ਘਰ ਆਏ ਨੇ। ਉਹਦੀ ਮਾਂ ਉਦਣ ਸਾਡੇ ਇੱਥੇ ਬਰਾਤ ਸੀ ਤੇ ਉਹ ਘਰ ਪੁੱਛਦੀ ਪੁੱਛਦੀ ਆ ਗਈ ਤੇ ਮੈਂ ਸ਼ਹਿਰ ਲੱਗਾ ਤਾ ਗੁਰਦਾਸਪੁਰ ਬਾਰੀ ਦੇ ਹਸਪਤਾਲ। ਇਹਨਾਂ ਮੈਨੂੰ ਟੈਲੀਫੋਨ ਕੀਤਾ ਵੀ ਇੱਦਾਂ ਦਾ ਗੱਲ ਹੋ ਗਈ ਆ। ਮੈਂ ਕਿਹਾ ਚਲੋ ਸਰਦਾਰਾਂ ਘਰ ਲੈ ਜਾਓ। ਸਰਦਾਰਾਂ ਘਰ ਗਏ ਤਾਂ ਕਹਿੰਦੀ ਇੱਦਾਂ ਦਾ ਲੈ ਗਏ ਆ। ਉਹਨਾਂ ਆਖਿਆ ਵੀ ਇਹ ਤਾਂ ਇਹਨਾਂ ਨੂੰ ਤੇ ਇਹਨਾਂ ਕੋਈ ਪਤਾ। ਜਦੋਂ ਮੁੰਡਾ ਤੁਹਾਡੇ ਕੋਲ ਜਾਂਦਾ ਰਿਹਾ ਵਾ, ਤੁਸੀਂ ਉਦੋਂ ਪਤਾ ਕਰਦੇ ਵੀ ਉਹ ਮੁੰਡਾ ਆਉਂਦਾ ਤੇ ਕਿੱਥੋਂ ਆਉਂਦਾ ਤੇ ਕੌਣ ਆ। ਉਦੋਂ ਉਹਨਾਂ ਨੂੰ ਪੁੱਛ ਗਿੱਛ ਕਰਦੇ ਉਹਦੇ ਪੇਕਿਆਂ ਨੂੰ ਵੀ ਕਿਹੜਾ ਤੁਹਾਡਾ ਚਾਚੇ ਦਾ ਮੁੰਡਾ ਵਾ ਜਿਹੜਾ ਸਾਡੇ ਕੋਲ ਆਉਂਦਾ ਵਾ। ਇੱਕ ਵਾਰੀ ਨਹੀਂ ਆ ਗਿਆ ਉਹ, ਉਹਦੀ ਮਾਂ ਕਹਿੰਦੀ ਕਾਫੀ ਵਾਰੀ ਗਿਆ ਵਾ। ਫੇਰ ਕਿਤੇ ਜਗ੍ਹਾ ਤੇ ਵੀ ਲੈ ਕੇ ਗਿਆ, ਉਹਦੇ ਨਾਲ ਜਗ੍ਹਾ ਤੇ ਭੇਜਿਆ ਕਿਤੇ ਗੋਰਖਨਾਥ ਦੇ ਕਿਤੇ ਕਹਿੰਦੀ ਗਿਆ ਵਾ। ਸਾਨੂੰ ਉਹ ਵੀ ਨਹੀਂ ਪਤਾ। ਸਾਡਾ ਬੇਟਾ ਉਹ ਸਾਨੂੰ ਤਾਂ ਪਤਾ ਹੀ ਨਹੀਂ ਤੇ ਸਾਨੂੰ ਤਾਂ ਹਜੇ ਤੱਕ ਨਹੀਂ ਪਤਾ ਵੀ ਕਿੱਥੇ ਤੇ ਕਿੱਥੇ ਨਹੀਂ। ਇਹਨਾਂ ਬਾਹਰੋਂ ਬਾਹਰ ਕਿਤੇ ਗਿੱਠ ਮਿੱਠ ਕੀਤੀ, ਉਹ ਉਹਨਾਂ ਨੂੰ ਅੱਗੇ ਹੀ ਪਤਾ ਹੋਏਗਾ। ਮੁੰਡਾ ਅੱਗੇ ਆਉਂਦਾ ਜਾਂਦਾ ਹੋਣਾ ਤਾਂ ਹੀ ਉੱਥੇ ਗਿਆ ਮੁੰਡਾ, ਨਹੀਂ ਤਾਂ ਅੱਗੇ ਜਾ ਸਕਦਾ ਸੀ। ਹੁਣ ਉਹ ਕਦੀ ਪਹਿਲਾਂ ਕਹਿੰਦੀ 50,000 ਰੁਪਈਆ, ਫਿਰ 60,000 ਕਹਿ ਗਈ, ਫਿਰ ਉਹ ਮੁੜ ਕੇ ਸਾਨੂੰ ਪੁਲਿਸ ਵਾਲਿਆਂ ਕਿਹਾ ਵੀ 90,000 ਰੁਪਈਆ ਲੈ ਗਈ ਆ। ਤੇ ਜਿਹੜੀ ਮੁੰਡੇ ਦੀ ਕਮਾਈ ਆ ਉਹ ਵੀ ਉੱਥੇ ਹੀ ਜਾਂਦੀ ਰਹੀ ਆ ਸਾਡੇ ਹਿਸਾਬ ਨਾਲ। ਹੁਣ ਤੱਕ ਕਦੀ ਦਿੱਤਾ ਹੀ ਨਹੀਂ ਉਹਨੇ 1 ਰੁਪਈਆ ਵੀ। ਇਹ ਵੀ ਗੱਲ ਆਖੀ ਆ ਵੀ ਜਿੱਦਣ ਕਿਤੇ ਲੱਭ ਪਏ ਬੱਚਾ ਤੁਹਾਡਾ ਅਸੀਂ ਤੁਹਾਡੇ ਹਵਾਲੇ ਕਰ ਦਾਂਗੇ। ਕਿਤੇ ਤੇ ਕਿਤੇ ਭਿਸਕ ਨਿਕਲਣੀ ਆ, ਹਜੇ ਤੇ ਸਾਨੂੰ ਵੀ ਨੀ ਗਾ ਪਤਾ ਵੀ ਕਿੱਥੇ ਆ। ਤੇ ਆਪਣੇ ਆ ਜਾ ਕੇ ਰਿਸ਼ਤੇਦਾਰਾਂ ਦੇ ਟੈਲੀਫੋਨ ਤੇ ਫਟ ਗੱਲ ਹੋ ਜਾਂਦੀ ਆ। ਬਾਕੀ ਹੁਣ ਸ਼ਹਿਰਾਂ ਸ਼ੂਰਾਂ ਦੇ ਪਠਾਨਕੋਟ ਤੱਕ ਤੇ ਮੈਂ ਫੇਰ ਆਇਆ ਹਾਂ। ਜੋਤ ਕੋਲ ਮੈਂ ਪੈਸੇ ਲੈ ਕੇ ਜਾਂਦਾ ਰਿਹਾ, ਮੈਂ ਜਾ ਕੇ ਲੱਭ ਲੁੱਭ ਕੇ ਆਇਆ। ਹੁਣ ਮੈਨੂੰ ਕੀ ਪਤਾ ਵੀ ਕਿਹੜੀ ਦੁਕਾਨ ਤੇ ਕਿੱਥੇ ਨਹੀਂ।
ਗੱਲਬਾਤ ਕੋਈ ਨਹੀਂ ਹੋਈ। ਨੂੰਹ ਗਈ ਘਰੋਂ ਦਵਾਈ ਲੈਣ 28 ਤਰੀਕ, 10ਵੇਂ ਮਹੀਨੇ 28 ਤਰੀਕ, ਤੇ ਮੁੜ ਘਰ ਨਹੀਂ ਆਈ। ਇਹ 20 ਤਰੀਕ ਜਾਂਦਾ ਤਾਂ ਬੰਦਾ ਛੱਡ ਕੇ ਉਹਨੂੰ ਨਾਗਪੁਰ ਚਲ ਜਾਂਦੇ ਆ, ਫਿਰ ਮੁੜ ਕੇ ਫਿਰ ਡੇਢ ਮਹੀਨਾ ਰਹਿ ਕੇ ਆਏ ਉੱਥੇ। ਫਿਰ ਉਹ ਛੱਡ ਕੇ ਇਹਨਾਂ ਨੂੰ ਘਰ ਚਲ ਜਾਂਦੇ ਮੇਰੇ ਕੋਲ, ਤੇ ਕੋਈ ਗੱਲਬਾਤ ਨਹੀਂ, ਮੈਨੂੰ ਰੋਟੀ ਰਾਟੀ ਪਕਾ ਕੇ ਖਵਾ ਕੇ ਗਈ ਹੈ।
ਅੱਛਾ।
ਗਈ ਹੈ, ਮੁੰਡੇ ਦਾ ਨਾਮ ਰਮੀਤ, ਨਰਮੀਤ।
ਹੂੰ।
ਬੱਬੇ ਵਾਲੀ ਦਾ ਮੁੰਡਾ, ਉਹਦੇ ਚਾਚੇ ਦਾ।
ਅੱਛਾ।
ਤੇ ਭਾਜੀ ਆਪਾਂ ਰਾਤ ਨੂੰ ਗਏ ਉਹਨਾਂ ਦੇ ਘਰ, ਜਾ ਕੇ ਜਦੋਂ ਦੇਖਿਆ ਉਹਨਾਂ ਦੇ ਘਰ ਤਾਂ ਮੁੰਡਾ ਵੀ ਨਹੀਂ ਉਹਨਾਂ ਦੇ ਘਰ, ਬੇਟਾ ਉਹਨਾਂ ਦਾ ਵੀ ਨਹੀਂ ਘਰ। ਉਹ ਕਹਿੰਦੇ ਵੀ ਸਾਡਾ ਬੇਟਾ 3 ਵਜੇ ਦਾ ਘਰੋਂ ਗਾਇਬ ਹੈ। ਤੇ ਇਹ ਵੀ ਤੇ ਉਹ 2:30 ਤੇ ਘਰੋਂ ਗਈ ਹੈ ਤੇ 40 ਮਿੰਟ ਤੇ ਮੈਨੂੰ ਫੋਨ ਕੀਤਾ ਨਵੇਂ ਸਾਲੇ ਜਾ ਕੇ। ਤੇ ਜਦੋਂ ਮੈਂ ਗੀਜ਼ਰ ਦਾ ਪਤਾ ਕਰਕੇ ਆਈ ਕੁੜੀਏ, ਤੇ ਕਹਿੰਦੀ ਮੈਨੂੰ ਫੋਨ ਕੀਤਾ 2:40 ਤੇ, ਮੰਮੀ ਗੀਜ਼ਰ ਨਾ 12,000 ਦਾ ਵਾ, ਤੇ ਮੈਂ ਤੂੰ ਆ ਜਾ ਘਰ ਨੂੰ, 12,000 ਦਾ ਤੇ ਫਿਰ ਡੈਡੀ ਤੇਰਾ ਆ ਕੇ ਲੈ ਆਏਗਾ। ਤੇ ਫਿਰ ਮੁੜ ਘਰ ਨਹੀਂ ਆਈ। ਮੈਂ 6 ਵਜੇ ਤੱਕ ਵੇਟ ਕੀਤਾ ਉਹਨਾਂ ਦਾ ਇਹਦਾ ਵੀ ਚੱਲ ਸ਼ਹਿਰ ਗਈ ਹੋਏਗੀ, ਵੀ ਚੱਲ ਨਹੀਂ ਆਈ ਅਜੇ ਤੱਕ। ਦੇ ਨਾਲ ਚੱਲ ਗਈ ਕਿਸੇ ਦੇ। ਸਾਨੂੰ ਪਤਾ ਲੱਗਾ ਵੀ ਇੱਥੇ ਗੱਡੀ ਦੇ ਪਿੰਡ ਆਇਆ ਉਹ, ਬਾਅਦ ਚ ਪਤਾ ਲੱਗਾ ਸਾਨੂੰ ਦੂਏ ਦਿਨ। ਫਿਰ ਮੈਂ ਉਹਦੇ ਘਰ ਦੂਏ ਦਿਨ ਨਹੀਂ ਗਈ, ਤੀਏ ਦਿਨ ਫੇਰ ਗਈ ਮੈਂ। ਫਿਰ ਸਰਪੰਚ ਦੇ ਘਰ ਵੀ ਗਈ, ਸਰਪੰਚ ਨੇ ਵੀ ਕੋਈ ਸੁਣਾਈ ਨਹੀਂ ਸਾਡੀ ਕੀਤੀ। ਫਿਰ ਮੈਂ ਉਹਦੇ ਪੇਕੇ ਪਿੰਡ ਵੀ ਗਈ, ਉਹਦੀ ਗਾੜੀਓ ਨਾਨੀ ਤੇ ਮਾਂ ਕਹਿੰਦੀ ਉਹਦੀ ਮਾਂ ਆਂਦੀ ਹੈ ਭੌਂਕ ਭੌਂਕ ਕੇ ਚਲ ਜਾਂਦੀ ਹੈ। ਮੈਂ ਚਾਰ ਹੱਲੇ ਉਹਨਾਂ ਦੇ ਘਰ ਗਈ ਕਿਸੇ ਦੇ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ। ਇੱਕ ਦਿਨ ਇਹਦੇ ਡੈਡੀ ਹੁਣੀ ਆਏ, ਅਸੀਂ ਤਾਂ ਵੀ ਗਏ ਆਪਾਂ ਸਵੇਰ ਤੜਕੇ ਤੜਕੇ ਬੇਟੇ ਨੂੰ ਲੈ ਕੇ। ਉਹਨਾਂ ਨੇ ਸਾਡਾ ਕੁਛ ਨਹੀਂ। ਹੁਣ ਤਾਂ ਮੇਰਾ ਬੇਟਾ ਵੀ ਕਹਿੰਦਾ ਵੀ ਚਲੋ ਮੇਰੀ ਮਾਂ ਨੂੰ ਲੱਭੋ, ਜੰਗਲ 'ਚ ਚਲ ਗਈ ਹੈ। ਹੁਣ ਅਸੀਂ ਕਿੱਥੋਂ ਲੱਭ ਕੇ ਲਿਆਈਏ? ਹੁਣ ਇਹ ਲੱਭੇ ਤੇ ਪੁਲਿਸ ਹੀ ਲੱਭੇ ਨਾ। ਦੋ ਬੱਚੇ ਆ, ਇੱਕ ਬੱਚਾ ਛੱਡ ਗਈ ਹੈ, ਚੌਥੇ ਸਾਲ 'ਚ ਪਿਆ ਮੇਰੇ ਕੋਲ ਛੱਡ ਗਈ ਹੈ, ਤੇ ਡੇਢ ਸਾਲ ਦਾ ਬੱਚਾ ਲੈ ਗਈ ਹੈ ਨਾਲ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਆ ਵੀ ਜੇ ਤੇ ਰਹਿਣਾ ਸਾਡੇ ਤੇ ਠੀਕ ਆ, ਨਹੀਂ ਰਹਿਣਾ ਤੇ ਸਾਡਾ ਪੋਤਾ ਸਾਨੂੰ ਦਿੱਤਾ ਜਾਵੇ, ਮੇਰਾ ਸੋਨਾ ਦਿੱਤਾ ਜਾਵੇ, ਮੇਰਾ ਪੈਸਾ ਦਿੱਤਾ ਜਾਏ।
ਕਿੰਨੇ ਪੈਸੇ ਸੀ?
90,000 ਰੁਪਈਆ ਸੀਗਾ ਤੇ ਇੱਕ ਚੈਨੀ ਤੇ ਕਾਂਟੇ ਮੇਰੇ ਤੇ ਚੈਨੀ ਤੇ ਕਾਂਟੇ ਉਹਦੇ ਸੀਗੇ। ਅਸੀਂ ਬਹੁਤਾ ਸੋਨਾ ਨਹੀਂ ਦੱਸਦੇ, ਜਿੰਨਾ ਕੁ ਉਹਨੇ ਦੱਸਣ ਦੇ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਆਈ 20 ਤਰੀਕ ਆਈ ਤੇ 28 ਤਰੀਕ ਚੱਲ ਗਈ ਹੈ। ਬਹਾਨਾ ਇਹੀ ਲਾ ਕੇ ਗਈ, ਕਹਿੰਦੀ ਮੈਂ ਤੇ ਗੱਡੀ ਲੈ ਕੇ ਸ੍ਰੀਨਗਰ ਗਿਆ ਸੀਗਾ ਤੇ ਇਹਨਾਂ ਨੂੰ ਕਹਿਣ ਲੱਗੀ ਮੈਂ ਦਵਾਈ ਲੈਣ ਚੱਲੀ ਆ। 27 ਤਰੀਕ ਨੂੰ ਮੈਂ ਗੱਡੀ ਲੈ ਕੇ ਜਾਂਦਾ ਵਾਂ ਤੇ 28 ਤਰੀਕ ਚੱਲ ਜਾਂਦੀ ਹੈ।
ਕੋਈ ਸੰਪਰਕ ਹੋਇਆ ਉਹਦੇ ਨਾਲ?
ਕੋਈ ਸੰਪਰਕ ਨਹੀਂ ਹੋਇਆ, ਬਸ 2:40 ਦੇ ਜਿਹੜਾ ਆਖਰੀ ਕੋਲ ਉਹੀ ਆਈ ਹੈ ਵੀ ਗੀਜ਼ਰ ਦਾ ਪਤਾ ਕੀਤਾ ਵੀ 12,000 ਦਾ ਕਹਿੰਦੇ ਆ, ਤੇ ਇਹ ਕਹਿਣ ਲੱਗੇ ਵੀ ਮੰਮੀ ਡੈਡੀ ਆ ਗਏ।
ਸ਼ੱਕ ਆ ਜੀ ਉਹ ਕਿਤੇ ਨਾ ਗਈ ਹੈ?
ਸ਼ੱਕ ਨਹੀਂ, ਸਾਨੂੰ ਪੂਰਾ ਯਕੀਨ ਆ। ਉਹ ਮੁੰਡਾ ਵੀ ਉਸ ਦਿਨ ਦਾ ਗਾਇਬ ਆ ਬੱਬੇ ਵਾਲੀ ਤੋਂ, ਤੇ ਉਹ ਸਰਪੰਚ ਨਾ ਤੇ ਕੋਈ ਪੁਲਿਸ ਦੀ ਕਾਰਵਾਈ ਹੋਣ ਦਿੰਦਾ ਤੇ ਨਾ ਸਾਨੂੰ ਦੱਸਦਾ। ਸਾਨੂੰ ਅੱਗੋਂ ਜਦੋਂ ਅਸੀਂ ਫੋਨ ਕਰੀਏ ਫਲਾਣੀ ਥਾਂ ਲੱਭ ਲਓ, ਢਿੰਗੜੀ ਥਾਂ ਲੱਭ ਲਓ, ਅਸੀਂ ਕਿੱਥੇ ਲੱਭੀਏ ਜਾ ਕੇ? ਉਹਨਾਂ ਨੂੰ ਪਤਾ ਵਾ, ਉਹ ਕੋਈ ਗੱਲਬਾਤ ਨਹੀਂ ਕੋਈ ਕਰਦੇ।
ਕੁੜੀ ਦੀ ਮਾਂ ਨੂੰ ਪਤਾ, ਮਾਂ ਪਿਓ ਨੂੰ।
ਕੁੜੀ ਦੇ ਮਾਂ ਨੂੰ ਵੀ ਮੈਨੂੰ ਲੱਗਦਾ ਪਤਾ ਵਾ ਤੇ ਇਹਨਾਂ ਨੂੰ ਵੀ ਪਤਾ ਵਾ। ਅਸੀਂ ਵਿੱਚ ਫਸੇ ਹਾਂ, ਸਾਡਾ ਮਤਲਬ ਬੱਚਾ ਨਿੱਕਾ ਜਿਹਾ ਲੈ ਗਈ ਆ। ਸਾਡੀ ਜ਼ਿਆਦਾ ਮੰਗ ਇਹ ਆ ਵੀ ਜੇ ਤੇਰਾ ਮਨ ਸਾਡੇ ਘਰ ਵੱਜਦਾ ਤੇ ਤੂੰ ਆ ਸਕਦੀ ਹੈ ਬੱਚਾ ਲੈ ਕੇ, ਨਹੀਂ ਵੱਜਦਾ ਤੇ ਸਾਡਾ ਬੱਚਾ ਸਾਨੂੰ ਦੇ ਦੇ ਤੇ ਆਪਣਾ ਆਪਣੇ ਨਜ਼ਾਰੇ ਨਾਲ ਆਪਣੇ ਉਸ ਬੰਦੇ ਨਾਲ ਰਹਿ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.